ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਯਾਰ, ਉਹ ਹਿਸਟਰੀ ਜਿਹੜੀ ਆ ਸਾਡੀਆਂ, ਸਾਡੇ ਹੁੰਦੇ ਹੋਏ ਸਾਡੇ ਅੱਖਾਂ ਦੇ ਸਾਹਮਣੇ ਡਿਸਟੋਰਟ ਕੀਤੀ ਜਾ ਰਹੀ ਹੈ। ਜਿਵੇਂ ਚਾਰ ਸਾਹਿਬਜ਼ਾਦਿਆਂ ਨੂੰ ਵੀਰ ਬਾਲ, ਬਾਲਕ ਦਾ ਮਤਲਬ ਜਵਾਕ, ਵੀਰ ਬਾਲ, ਯਾਰੋ ਮੇਰਾ ਆਪਣਾ ਮੰਨਣਾ ਕਿ ਉਹ ਬਾਲ ਨਹੀਂ, ਉਹ ਸਾਡੇ ਬਾਬੇ ਆ, ਸਾਡੇ ਗੁਰੂਆਂ ਦੇ ਸਾਹਿਬਜ਼ਾਦੇ ਆ। ਮੇਰੇ ਖਿਆਲ ਨਾਲ ਆਪਾਂ ਨੂੰ ਅੱਜ ਰੈਜ਼ੋਲੂਸ਼ਨ ਇੱਥੇ ਪਾਸ ਕਰਨਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਭਾਰਤ ਸਰਕਾਰ ਤੋਂ ਕਿ ਸਾਡੇ ਸਿੱਖਾਂ ਦੇ ਮਸਲਿਆਂ 'ਚ ਸਾਡੀ ਹਿਸਟਰੀ ਨਾਲ ਨਾਂ ਬਦਲ ਕੇ, ਬਾਕੀ ਜਗ੍ਹਾ ਤਾਂ ਚਲੋ ਨਾਂ ਬਦਲ ਕੇ ਕੰਮ ਚੱਲ ਸਕਦਾ, ਲੇਕਿਨ ਪੰਜਾਬ ਇਹ ਨਹੀਂ ਬਰਦਾਸ਼ਤ ਕਰ ਸਕਦਾ। ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਉਹ ਬਹਿਸ ਹੈ ਜਿਹਦੇ ਵਿੱਚ ਮੈਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦਾ, ਲੇਕਿਨ ਫਿਰ ਵੀ ਹਿੰਮਤ ਕੀਤੀ ਉੱਠ। ਲਾਸਾਨੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਕੇ ਦਿੱਤੀ, ਮਾਤਾ ਸ਼ਹੀਦ ਹੋਈ ਤੇ ਉਹਨਾਂ ਦਾ ਦੇਣਾ ਨਹੀਂ ਸਿੱਖ ਕੌਮ ਕੀ ਹੈ ਹਿੰਦੁਸਤਾਨ ਨਹੀਂ ਦੇ ਸਕਦਾ। ਲੇਕਿਨ ਇੱਕ ਗੱਲ ਜੋ ਨਿੱਝਰ ਸਾਹਿਬ ਨੇ ਕਿਹਾ ਜਾਂ ਮੇਰੇ ਤੋਂ ਬਾਅਦ ਬੁਲਾਰਿਆਂ ਨੇ ਜੋ ਬੋਲਣਾ ਹੋਏਗਾ, ਮੈਨੂੰ ਨਹੀਂ ਪਤਾ ਕੀ ਬੋਲਣਗੇ, ਲੇਕਿਨ ਜੋ ਨਿੱਝਰ ਸਾਹਿਬ ਨੇ ਬੋਲਿਆ ਮੈਂ ਉਹਦੇ ਬਿਲਕੁਲ ਤਾਇਦ ਕਰਦਾ। ਔਰ ਮੈਂ ਇੱਕ ਗੱਲ ਸਦਨ ਨੂੰ, ਸਪੀਕਰ ਸਾਹਿਬ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਯਾਰ, ਉਹ ਹਿਸਟਰੀ ਜਿਹੜੀ ਆ ਸਾਡੀਆਂ, ਸਾਡੇ ਹੁੰਦੇ ਹੋਏ ਸਾਡੇ ਅੱਖਾਂ ਦੇ ਸਾਹਮਣੇ ਡਿਸਟੋਰਟ ਕੀਤੀ ਜਾ ਰਹੀ ਹੈ। ਜਿਵੇਂ ਚਾਰ ਸਾਹਿਬਜ਼ਾਦਿਆਂ ਨੂੰ ਵੀਰ ਬਾਲ, ਬਾਲਕ ਦਾ ਮਤਲਬ ਜਵਾਕ, ਵੀਰ ਬਾਲ, ਯਾਰੋ ਮੇਰਾ ਆਪਣਾ ਮੰਨਣਾ ਕਿ ਉਹ ਬਾਲ ਨਹੀਂ, ਉਹ ਸਾਡੇ ਬਾਬੇ ਆ, ਸਾਡੇ ਗੁਰੂਆਂ ਦੇ ਸਾਹਿਬਜ਼ਾਦੇ ਆ। ਉਹਨਾਂ ਨੂੰ ਬਾਲਕ ਦਾ ਦਰਜਾ ਬੁਲਾਉਣ ਲਈ ਅਸੀਂ ਆਵਾਜ਼ ਨਹੀਂ ਖੋਲੀ ਅੱਜ ਤਾਈਂ। ਮੈਂ ਇਹ ਨਹੀਂ ਕਿ ਉਹ ਆਮ ਆਦਮੀ ਪਾਰਟੀ ਦੇ ਆ, ਦੋ ਬੰਦਿਆਂ ਦੀ ਤਾਰੀਫ ਜ਼ਰੂਰ ਕਰਾਂਗਾ, ਬਾਬਾ ਸੀਚੇਵਾਲ ਜੀ ਤੇ ਤੁਹਾਡੇ ਐਮਪੀ ਬੈਂਸ ਕੰਗ। ਇਹਨਾਂ ਨੇ ਲੋਕ ਸਭਾ 'ਚ ਆਵਾਜ਼ ਉਠਾਈ। ਉਦੋਂ ਪਹਿਲਾਂ ਮੈਂ ਇੱਕ ਪੋਡਕਾਸਟ ਦੇ ਵਿੱਚ ਕਿਹਾ ਸੀਗਾ, ਸਾਲ ਹੋ ਗਿਆ, ਕਿ ਸਾਨੂੰ ਬਾਲ ਨਾ ਸੱਦੋ, ਸਾਡੇ ਬਾਬੇ ਨੇ। ਦੂਜਾ, ਬੰਦਾ ਸਿੰਘ ਬੈਰਾਗੀ ਉਤਾਂ ਹੀ ਸੀ ਜਦ ਤਾਈਂ ਉਹਨੇ ਥਾਪੜਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਹੀਂ ਲਿਆ। ਜਦੋਂ ਬੰਦਾ ਸਿੰਘ ਬਹਾਦਰ ਹੋ ਗਿਆ, ਤੇ ਨੰਦੇੜ ਸਾਹਿਬ ਤੋਂ ਚੱਲ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਕਿਹਦੇ ਲਈ ਖੜਕਾਈ ਭਾਈ? ਅੱਜ ਉਹਨੂੰ ਵੀਰ ਬੰਦਾ ਬੈਰਾਗੀ ਕਰ ਦਈਏ। ਇਹ ਹਿਸਟਰੀ ਨੂੰ ਡਿਸਟੋਰਟ ਕਰਨ ਵਾਲੀਆਂ ਗੱਲਾਂ। ਮੇਰੇ ਖਿਆਲ ਨਾਲ ਆਪਾਂ ਨੂੰ ਅੱਜ ਰੈਜ਼ੋਲੂਸ਼ਨ ਇੱਥੇ ਪਾਸ ਕਰਨਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਭਾਰਤ ਸਰਕਾਰ ਤੋਂ ਕਿ ਸਾਡੇ ਸਿੱਖਾਂ ਦੇ ਮਸਲਿਆਂ 'ਚ ਸਾਡੀ ਹਿਸਟਰੀ ਨਾਲ ਨਾਂ ਬਦਲ ਕੇ, ਬਾਕੀ ਜਗ੍ਹਾ ਤਾਂ ਚਲੋ ਨਾਂ ਬਦਲ ਕੇ ਕੰਮ ਚੱਲ ਸਕਦਾ, ਲੇਕਿਨ ਪੰਜਾਬ ਇਹ ਨਹੀਂ ਬਰਦਾਸ਼ਤ ਕਰ ਸਕਦਾ। ਇੰਨੀ ਕੁ ਮੇਰੀ ਗੁਜ਼ਾਰਿਸ਼।